Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਯਾਤਰਾ ਸ੍ਰੀ ਹਜੂਰ ਸਾਹਿਬ ਦਾ ਪਾਰਟ ਅੱਠ ਦਾ ਅੱਧਾ ਹਿੱਸਾ ਹੈ ਜੀ, ਕਿਉਂਕਿ ਵੀਡੀਓ ਜ਼ਿਆਦਾ ਲੌਂਗ ਹੋਣ ਕਰਕੇ ਆਪਾਂ ਚੈਪਟਰ ਕਲੋਜ਼ ਕਰਤਾ ਸੀ ਅਤੇ ਉਹਦਾ ਅੱਧਾ ਹਿੱਸਾ ਆਪਾਂ ਅੱਜ ਲੈ ਕੇ ਆਏ ਹਾਂ। ਤੀਹ ਤਰੀਕ ਦਾ ਹੀ ਹੈ ਇਹ ਜਿਹੜੀ ਵੀਡੀਓ ਆ, ਬਲੌਗ ਐਡ ਕੀਤਾ ਹੋਇਆ। ਸੋ ਕਰੋ ਦਰਸ਼ਨ ਜੀ ਮਾਤਾ ਸਾਹਿਬ ਦੇਵਾ ਜੀ ਦੇ। ਇਹ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ 'ਤੇ ਸਥਿਤ ਹੈ ਗੁਰਦੁਆਰਾ ਸਾਹਿਬ। ਬਹੁਤ ਵਧੀਆ ਗੁਰਦੁਆਰਾ ਸਾਹਿਬ, ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ। ਅਤੇ ਇਹਦੇ ਤੁਹਾਨੂੰ ਮੈਂ ਦਿਖਾਵਾਂਗੀ, ਪਿੱਛੇ ਨਦੀ ਹੈ ਬਿਲਕੁਲ, ਬਹੁਤ ਸੋਹਣਾ ਇੱਥੇ ਲੇਕ ਦੇ ਬਿਲਕੁਲ ਕੰਢੇ 'ਤੇ ਆ ਇਹ। ਕਰੋ ਦਰਸ਼ਨ ਸਾਰੇ ਜਾਣੇ, ਨਾਲੇ ਸਿਮਰਨ ਹੁੰਦਾ ਪਿਆ, ਇਸ ਕਰਕੇ ਮੈਂ ਆਪਣੀ ਆਵਾਜ਼ ਬੰਦ ਕਰਦੀ ਹਾਂ, ਤੁਸੀਂ ਸਿਮਰਨ ਸੁਣੋ ਉਸ ਟਾਈਮ ਦੇ ਆ।
ਕਰੋ ਦਰਸ਼ਨ।
ਹਾਂਜੀ, ਆਜੋ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ। ਦੇਖੋ ਕਿੰਨਾ ਸੋਹਣਾ ਵਿਊ ਹੈ ਇੱਥੇ। ਇਹ ਗੁਰਦੁਆਰਾ ਸਾਹਿਬ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਬਿਲਕੁਲ ਗੋਦਾਵਰੀ ਨਦੀ ਦੇ ਕਿਨਾਰੇ 'ਤੇ ਸਥਿਤ ਆ।
ਫੋਟੋ ਖਿੱਚੀ।
ਦੇਖੋ ਕਿੰਨਾ ਸੋਹਣਾ ਵਿਊ ਆ। ਸੂਰਜ ਛਿਪਣ ਵਾਲਾ ਵਾ, ਟਾਈਮ ਹੋ ਚੁੱਕਿਆ। ਔਰੰਜ ਔਰੰਜਨੈਸ ਕਿੰਨੀ ਵਧੀਆ ਲੱਗਦੀ ਆ। ਦੇਖੋ ਪਾਣੀ ਵਿੱਚ ਪਰਛਾਵਾਂ ਕਿੰਨਾ ਵਧੀਆ ਲੱਗ ਰਿਹਾ ਵਿਊ, ਹੈ ਨਾ। ਅਤੇ ਬਾਬਾ ਜੀ ਕਹਿੰਦੇ ਨੀਚੇ ਨਾ ਜਾਈਓ, ਇੱਥੇ ਘੜਿਆਲ, ਆਹੋ ਘੜਿਆਲ ਨੇ।
ਗੋਦਾਵਰੀ ਨਦੀ ਹੈ, ਗੋਦਾਵਰੀ ਨਦੀ।
ਅਸੀਂ ਕਹਿੰਦੇ ਬਾਬਾ ਜੀ ਅਸੀਂ ਨਹੀਂ ਜਾਂਦੇ। ਸੋ ਬਹੁਤ ਹੀ ਸੋਹਣਾ ਵਿਊ ਸੀ। ਮੋਸਟਲੀ ਇਹ ਵਿਊ ਆਪਾਂ, ਮੈਂ ਤਾਂ ਟੀ ਵੀ ਫਿਲਮਾਂ ਵਿੱਚ ਹੀ ਦੇਖਿਆ ਹੋਇਆ। ਦੇਖੋ ਕਿੰਨਾ ਵਧੀਆ ਲੱਗਦਾ ਔਰੰਜਨੈਸ ਜਿਹੜੀ ਲਾਈਟ ਆ ਸੂਰਜ ਛਿਪਣ ਦੀ, ਕਿੰਨਾ ਉਹ ਦੇਖੋ ਜਦੋਂ ਗੁਰਦੁਆਰਾ ਸਾਹਿਬ 'ਤੇ ਪੈਂਦੀ ਆ, ਪਾਣੀ ਦੇ ਵਿੱਚ ਦੇਖੋ ਪੈ ਰਹੀ ਆ, ਜਿਹੜੀ ਵੀ ਉਹਦੀ ਰੋਸ਼ਨੀ ਆ, ਸੂਰਜ ਢਲ ਰਿਹਾ ਵਾ ਅਤੇ ਕਿੰਨੀ ਵਧੀਆ ਲੱਗਦੀ ਆ ਪਰਛਾਵਾਂ ਪਾਣੀ ਦੇ ਵਿੱਚ। ਬਹੁਤ ਸੋਹਣਾ ਇੱਕ ਤਸਵੀਰ ਜਿਹੀ ਬਣਦੀ ਆ, ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਗੁਰਬਾਣੀ ਦੀ ਆਵਾਜ਼, ਪੰਛੀਆਂ ਦੀ ਚੀਂ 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 ਚੀਂ, ਜਿੱਦਾਂ ਪੰਛੀ ਵੀ ਗੁਰਬਾਣੀ ਨਾਲ ਨਾਲ ਬੋਲਦੇ ਹੁੰਦੇ ਆ, ਇੰਨਾ ਵਧੀਆ ਲੱਗ ਰਿਹਾ ਸੀ, ਬਹੁਤ ਵਧੀਆ ਵਿਊ ਸੀ। ਸੋ ਆਜੋ ਜੀ ਹੁਣ ਦਰਸ਼ਨ ਕਰੋ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ ਦਾ, ਜਿੱਥੇ ਮਾਤਾ ਜੀ ਨੇ ਬਹਿ ਕੇ ਤਪੱਸਿਆ ਕੀਤੀ, ਭਗਤੀ ਕੀਤੀ। ਇੱਕ ਭੋਰਾ ਸਾਹਿਬ ਵੀ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਦਰਸ਼ਨ ਕਰਦੇ ਜਾਓ, ਜਿੰਨੇ ਵੀ ਅਸਤਰ ਸ਼ਸਤਰ ਸਭਨਾਂ ਦੇ ਦਰਸ਼ਨ ਕਰਦੇ ਜਾਓ ਅਤੇ ਆਪਾਂ ਤੁਹਾਡੇ ਨਾਲ ਹੀ ਹਾਂ। ਕਰੋ ਦਰਸ਼ਨ ਜੀ।
ਮਾਤਾ ਸਾਹਿਬ ਕੌਰ। ਸਾਹਿਬ ਦੇਵਾ, ਸਾਹਿਬ ਦੇਵਾ ਜੀ। ਇੱਧਰ ਹੀ ਆਇਆ।
ਉਸ ਤੋਂ ਬਾਅਦ ਆਪਾਂ ਆ ਗਏ ਪ੍ਰਦਰਸ਼ਨੀ ਹਾਲ 'ਚ, ਜਿੱਥੇ ਜਿੱਦਾਂ ਅਜਾਇਬ ਘਰ ਬਣਿਆ ਹੁੰਦਾ ਨਾ, ਸਾਰੀਆਂ ਗੁਰੂਆਂ ਪੀਰਾਂ ਫਕੀਰਾਂ ਦੀ ਫੋਟੋਆਂ ਸੀ, ਇਤਿਹਾਸ ਸਾਰਾ ਦੱਸਿਆ ਹੋਇਆ ਸੀ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਜਿੰਨੇ ਵੀ ਗੁਰੂ ਪੀਰ ਫਕੀਰ ਹੋਏ, ਅਸਤਰ ਸ਼ਸਤਰ ਸਾਰੇ ਪੁਰਾਤਨ ਸਮੇਂ ਦੇ ਇੱਥੇ ਤੁਹਾਨੂੰ ਦਰਸ਼ਨ ਕਰਨ ਲਈ ਮਿਲਣਗੇ। ਠੀਕ ਹੈ ਜੀ, ਕਰੋ ਦਰਸ਼ਨ ਸਾਰੇ ਜਾਣੇ। ਸਾਰੇ ਜਿੰਨੇ ਵੀ ਪੁਰਾਣਾ ਤੁਹਾਡਾ ਇਤਿਹਾਸ ਹੈ, ਉਹ ਸਾਰਾ ਇਹ 'ਚ ਕਵਰ ਕੀਤਾ ਹੋਇਆ। ਫਿਰ ਆਪਾਂ ਪ੍ਰਸ਼ਾਦਾ ਛਕਿਆ ਜੀ। ਬਾਬਾ ਜੀ ਨੇ ਦਾਲ ਜ਼ਿਆਦਾ ਪਾ ਦਿੱਤੀ ਸੀ। ਮੈਂ ਕਿਹਾ ਬਾਬਾ ਜੀ ਦਾਲ ਪਾਤੀ, ਕਹਿੰਦਾ ਕੀ ਕਰਾਂ ਪੁੱਤ, ਸੇਵਾਦਾਰ ਇਕੱਲਾ ਵਾ ਅਤੇ ਤਾਂ ਕਰਕੇ ਛਕੋ ਹੁਣ। ਸੋ ਆਪਾਂ ਬਾਹਰ ਆਏ, ਬਾਹਰ ਆ ਕੇ ਦੇਖੋ ਇੱਥੇ ਐਲੀਫੈਂਟ ਦੇ ਸਟੈਚੂ ਬਣੇ ਹੋਏ ਸੀਗੇ। ਸੋ ਫਿਰ ਅਸੀਂ ਦਰਸ਼ਨ ਕਰਕੇ ਅਗਲੇ ਗੁਰਦੁਆਰਾ ਸਾਹਿਬ ਨੂੰ ਤੁਰ ਪਏ। ਸਾਰੇ ਜਣੇ ਕਰੋ ਦਰਸ਼ਨ ਜੀ। ਪਰਮਾਤਮਾ ਸਭ ਦੀਆਂ ਆਸਾਂ ਪੂਰੀਆਂ ਕਰੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਾਤਾ ਸਾਹਿਬ ਜਿਹੜਾ ਜਿਹੜਾ ਗੁਰਦੁਆਰਾ ਸੀ ਇਹ ਨਾਂਦੇੜ ਵਿੱਚ, ਜੋ ਕਿ ਪੰਦਰਾਂ ਕਿਲੋਮੀਟਰ ਦੇ ਘੇਰੇ ਦੇ ਅੰਦਰ ਹੈ।
ਸੋ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ। ਅਨਾਰ ਖਾ ਲਓ ਗਾਇਸ। ਗੁਰਦੁਆਰਾ ਸ਼ਿਕਾਰ ਸਾਹਿਬ। ਚਲੋ ਚਲੋ ਆਓ।
ਉਹ ਵਾਪਸੀ 'ਤੇ ਆਪਾਂ ਸਾਰਿਆਂ ਨੇ ਅਨਾਰ ਖਾਧੇ। ਇੱਥੇ ਅਨਾਰ ਬਹੁਤ ਸਸਤੇ ਆ, ਨਿਕਾਲ ਨਿਕਾਲ ਕੇ ਦਸ ਦਸ ਰੁਪਏ ਦੇ ਦਿੰਦੇ ਪਏ ਸੀ ਗਲਾਸ ਭਰ ਭਰ ਕੇ ਅਨਾਰ। ਸੋ ਆ ਜਾਓ ਤੁਸੀਂ ਵੀ ਛਕ ਲਓ ਅਨਾਰ ਦਾ ਪ੍ਰਸ਼ਾਦ, ਕਈ ਪ੍ਰਸ਼ਾਦ ਹੀ ਕਹਿ ਲਓ। ਅਤੇ ਫਿਰ ਆਪਾਂ ਤੁਰ ਪਏ ਜੀ। ਸਾਨੂੰ ਦੇਖੋ ਬਿਲਕੁਲ ਸੂਰਜ ਛਿਪਣ ਵਾਲਾ ਵਾ, ਕਿਉਂਕਿ ਆਪਾਂ ਤੁਰੇ ਸਾਢੇ ਤਿੰਨ ਪੌਣੇ ਚਾਰ ਵਜੇ ਸਾਡੀ ਗੱਡੀ ਆਈ ਸੀਗੀ। ਸੋ ਆਪਾਂ ਉਸ ਤੋਂ ਬਾਅਦ ਪਹੁੰਚੇ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਦੀ ਜਿਹੜਾ ਇਤਿਹਾਸ ਇਹ ਹੈ ਜੀ, ਇੱਥੇ ਨਾ ਜਦੋਂ ਗੁਰੂ ਨਾਨਕ ਪਾਤਸ਼ਾਹੀ ਦੇ ਵੇਲੇ ਭਾਈ ਮੂਲਾ ਜੀ ਸੀ ਕੋਈ, ਅਤੇ ਖੱਤਰੀ ਸੀਗੇ ਕੋਈ, ਅਤੇ ਉਹਨਾਂ ਨੂੰ ਨਾ ਜਿੱਦਾਂ ਇੱਕ ਕਹਿੰਦੇ ਉਸ ਟਾਈਮ ਦੇ ਸ਼ਰਾਪ ਮਿਲਿਆ ਸੀ, ਅਤੇ ਉਹਨਾਂ ਨੇ ਕਿਹਾ ਸੀਗਾ ਵੀ ਦਸਵੇਂ ਜਾਮੇ 'ਚ ਗੁਰੂ ਆਉਣਗੇ, ਅਸੀਂ ਦਸਵੇਂ ਜਾਮੇ 'ਚ ਆਵਾਂਗੇ ਅਤੇ ਫਿਰ ਤੇਰਾ ਮਤਲਬ ਕਿ ਉਹਨਾਂ ਨੂੰ ਬਾਬਾ ਜੀ ਨੇ ਸ਼ਰਾਪ ਦਿੱਤਾ ਸੀ। ਉਹ ਖਰਗੋਸ਼ ਸਹੀ ਕਹਿੰਦੇ ਨਾ ਖਰਗੋਸ਼ ਬਣ ਚ ਗਏ ਸੀਗੇ, ਅਤੇ ਦਸਵੇਂ ਜਾਮੇ 'ਚ ਆਵਾਂਗੇ ਅਤੇ ਤੇਰਾ ਸ਼ਿਕਾਰ ਹੋਊਗਾ ਅਤੇ ਤੈਨੂੰ ਅਸੀਂ ਤੇਰਾ ਮੁੜ ਕੇ ਪੁਨਰ ਜਨਮ ਹੋਊਗਾ। ਸੋ ਇਹ ਸ਼ਿਕਾਰ ਘਾਟ ਕੀਤਾ ਸੀ ਇੱਥੇ ਬਾਬਾ ਜੀ ਨੇ ਖਰਗੋਸ਼ ਦਾ, ਅਤੇ ਜਦੋਂ ਤੀਰ ਮਾਰਿਆ ਸੀ ਉਹਦੇ ਵਿੱਚੋਂ ਮੂਲ ਖੱਤਰੀ ਜੀ ਜਿਹੜੇ ਸੀਗੇ ਉਹ ਆਪਣੇ ਅਸਲੀ ਰੂਪ 'ਚ ਆ ਗਏ ਸੀਗੇ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਕਰੋ ਦਰਸ਼ਨ ਜੀ ਸ਼ਿਕਾਰ ਘਾਟ ਸਾਹਿਬ ਜੀ ਦੇ। ਬਹੁਤ ਸੋਹਣਾ ਦੇਖੋ ਹਨੇਰਾ ਹੋ ਚੁੱਕਿਆ ਹੈ। ਸੋ ਆਪਾਂ ਚਲੇ ਗਏ ਸੀ ਫਿਰ ਅਗਲੇ ਗੁਰਦੁਆਰਾ ਸਾਹਿਬ, ਹਨੇਰਾ ਬਹੁਤ ਹੋ ਚੁੱਕਿਆ ਸੀ। ਇਹ ਸਾਰੀ ਗੋਦਾਵਰੀ ਆ ਨਦੀ ਜਿਹੜੀ ਸਾਡੇ ਨਾਲ ਨਾਲ ਜਾ ਰਹੀ ਹੈ, ਗੋਦਾਵਰੀ ਨਦੀ ਹੈ ਜਿਹੜੀ ਨਾਲ ਨਾਲ ਜਾ ਰਹੀ ਹੈ ਸਾਡੇ। ਬਾਹਰ ਵਿਊ ਇੱਦਾਂ ਲੱਗਦਾ ਸੀ ਜਿਵੇਂ ਆਪਾਂ ਪਲੇਨ 'ਚ ਬੈਠੇ ਹੁੰਦੇ ਹਾਂ, ਬਟ ਰੋਡ 'ਤੇ ਗੱਡੀਆਂ ਚੱਲਦੀਆਂ ਤਾਂ ਪਤਾ ਚੱਲਦਾ ਸੀ ਨਹੀਂ ਜੀ ਆਪਾਂ ਪਲੇਨ 'ਚ ਨਹੀਂ ਹੈਗੇ, ਆਪਾਂ ਹੈਗੇ ਹਾਂ ਜੀ ਔਨ ਰੋਡ।
ਸੋ ਉਸ ਤੋਂ ਬਾਅਦ ਆਪਾਂ ਸੰਗਤ ਸਿੰਘ ਗੁਰਦੁਆਰਾ ਪਹੁੰਚੇ। ਇੱਥੇ ਬਾਬਾ ਜੀ, ਇਹ ਤੋਂ ਇਤਿਹਾਸ ਇਹ ਦੱਸਿਆ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸੰਗਤਾਂ ਨੂੰ, ਜਿਹੜੇ ਵੀ ਉਹਨਾਂ ਦੇ ਫੌਜਾਂ ਵਗੈਰਾ ਸੀਗੀਆਂ, ਉਹਨਾਂ ਨੂੰ ਦਰਸ਼ਨ ਦਿੰਦੇ ਸੀ ਅਤੇ ਉਹਨਾਂ ਨੂੰ ਉਹ ਜੋ ਵੀ ਫੌਜਾਂ ਦੀ ਤਨਖਾਹ ਸੀਗੀ, ਇਸ ਗੁਰਦੁਆਰੇ ਸੰਗਤ ਸਿੰਘ ਬਣਾਇਆ ਸੀ ਅਤੇ ਇੱਥੇ ਦਿੰਦੇ ਹੁੰਦੇ ਸੀਗੇ। ਕਰੋ ਦਰਸ਼ਨ ਜੀ ਸਾਰੇ ਜਣੇ ਸੰਗਤ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਨੂੰ। ਇੱਥੇ ਸੰਗਤ ਇਕੱਠੀ ਹੁੰਦੀ ਸੀ, ਜਿੰਨੀਆਂ ਵੀ ਫੌਜਾਂ ਹੁੰਦੀਆਂ ਸੀ ਉਹਨਾਂ ਨੂੰ ਤਨਖਾਹ। ਆਹ ਮਾਲ ਟੇਕਰੀ ਜਿਹਦਾ ਆਪਾਂ ਗੁਰਦੁਆਰਾ ਦੇਖਿਆ ਸੀ ਨਾ, ਉਹਨੂੰ ਕਹਿੰਦੇ ਆ। ਆਹ ਇੱਥੇ ਭਾਲਾ ਜਿਹਾ ਰੱਖਿਆ ਹੋਇਆ, ਮੈਨੂੰ ਤਾਂ ਹੁਣ ਇਹਦਾ ਪਤਾ ਨਹੀਂ ਕੀ ਕਹਿੰਦੇ ਆ। ਆਹ ਦੇਖੋ ਜੀ, ਜਿਹੜਾ ਉਹ ਸਾਈਡ 'ਤੇ ਦਿਖਾਈ ਦੇ ਰਿਹਾ। ਕਰੋ ਜੀ, ਆਰਤੀ ਦਾ ਟਾਈਮ ਹੋ ਗਿਆ ਸੀ, ਆਰਤੀ ਦੇ ਦਰਸ਼ਨ ਕਰ ਲਓ ਜੀ ਸਾਰੇ ਜਣੇ, ਨਿਹਾਲ ਹੋ ਜਾਓ ਸਾਰੇ ਜਣੇ ਦਰਸ਼ਨ ਕਰਕੇ।
ਰਣਵੀਰ ਦੇ ਮੱਥੇ ਲਗਵਾ ਦੇ, ਮੱਥੇ ਤੇ, ਰਣਵੀਰ ਦੇ ਮੱਥੇ ਤੇ ਲਗਵਾ ਦੇ। ਇੱਧਰ ਇਹਦੇ ਲਗਵਾ ਦੋ ਰਣਵੀਰ, ਇਹਦੇ ਲਗਵਾਓ ਜੋਤ ਲੈ ਕੇ ਮੱਥੇ ਤੇ। ਇਹਦੇ ਘੇ ਲੈ ਕੇ ਨਾ ਮੱਥੇ ਤੇ ਲਗਵਾਓ, ਮੱਥੇ ਤੇ ਲਗਵਾਓ, ਇਹਦੇ ਮੱਥੇ ਤੇ ਲਗਵਾਓ। ਇਹ ਠੀਕ ਨਹੀਂ ਹੈਗਾ ਬਾਬਾ ਜੀ ਬੱਚਾ। ਚਲੋ।
ਆਹ ਢਾਲ ਹੈ ਜੀ, ਕਰੋ ਦਰਸ਼ਨ ਜੀ। ਇਹ ਢਾਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਨੂੰ ਮੋਹਰਾਂ ਦਾਨ ਕਰਦੇ ਸਨ। ਸੰਗਤ ਦੇ ਵਿੱਚ ਸਾਰਿਆਂ ਨੂੰ ਇਹ ਢਾਲ ਭਰ ਭਰ ਕੇ ਮੋਹਰਾਂ ਦਾਨ ਕਰਦੇ ਸਨ ਆਪਣੀਆਂ ਸੰਗਤ ਨੂੰ, ਫੌਜੀ ਰੂਪੀ ਸੰਗਤ ਨੂੰ।
ਦੇ ਚਲੋ ਆ ਜਾ। ਮੈਂ ਸੋਹਣੀ ਪੁੱਜੀ ਪਈ ਸੀ।
ਸੋ ਸੰਗਤ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆਏ ਗੁਰੂ ਨਾਨਕਪੁਰੀ ਸਾਹਿਬ ਵਿੱਚ। ਇਹ ਛੋਟਾ ਜਿਹਾ ਗੁਰਦੁਆਰਾ ਇੱਕ ਸਾਈਡ 'ਤੇ ਬਣਿਆ ਹੋਇਆ ਵਾ ਅਤੇ ਕਰੋ ਦਰਸ਼ਨ ਜੀ। ਇੱਥੇ ਗੁਰੂ ਮਹਾਰਾਜ ਸਾਹਿਬ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੀਆਂ ਖੜਾਵਾਂ ਨੇ ਨਿਸ਼ਾਨੀ ਦੇ ਤੌਰ 'ਤੇ ਰੱਖੀਆਂ ਹੋਈਆਂ। ਕਰੋ ਦਰਸ਼ਨ ਜੀ ਸਾਰੇ ਜਣੇ, ਨਿਹਾਲ ਹੋਵੋ। ਸੋ ਫਿਰ ਉਸ ਤੋਂ ਬਾਅਦ ਆਪਾਂ ਨੀਚੇ ਭੋਰਾ ਸਾਹਿਬ ਗਏ। ਇੱਥੇ ਕਹਿੰਦੇ ਵੀ ਜਿਹੜੀ ਵਿਸ਼ ਮੰਗਦੇ ਆ, ਲੋਕਾਂ ਨੇ ਦੇਖੋ ਕਿੰਨੀਆਂ ਵਿਸ਼ਿਜ਼ ਲਿਖੀਆਂ ਹੋਈਆਂ ਸੀ ਆਪਣੀਆਂ। ਓ ਮਾਈ ਗੋਡ, ਇੰਨੀਆਂ ਵਿਸ਼ਿਜ਼ ਲਿਖੀਆਂ ਹੋਈਆਂ ਸੀ ਕਿ ਪੂਰੀ ਕੰਧ ਦਾ ਇਹਨਾਂ ਨੇ ਖਰਾਬ ਕੀਤੀ ਹੋਈ ਆ। ਬਟ ਇੱਦਾਂ ਨਹੀਂ ਕਰਨਾ ਚਾਹੀਦਾ। ਦੇਖੋ ਕਿੰਨਾ ਸਾਰੀ ਕੋਈ ਕੰਧ ਛੱਡ ਗਈ ਨਹੀਂ ਕਿਤੇ ਜਗ੍ਹਾ, ਬੰਦਾ ਕੋਈ ਲਿਖ ਦੇਵੇ ਆਪਣੀਆਂ ਵਿਸ਼ ਲਿਖੀ ਸੀ। ਕਿਸੇ ਨੇ ਮੈਨੂੰ ਆਈਫੋਨ ਚਾਹੀਦਾ, ਮੈਨੂੰ ਜਹਾਜ਼ੇ ਚੜ੍ਹਾ ਦਿਓ, ਜੋ ਵੀ ਅਗਲੇ ਦੀ ਵਿਸ਼ ਹੋਊਗੀ ਸੰਗਤ ਜੀ, ਹੈ ਨਾ, ਸਭ ਸਾਰੀਆਂ ਵਿਸ਼ਾਂ ਲਿਖ ਲਿਖ ਕੇ ਤੁਸੀਂ ਆਪ ਦੇਖੋ ਕਿੱਦਾਂ ਕੰਧਾਂ ਭਰੀਆਂ ਪਈਆਂ। ਸੋ ਮੈਂ ਬਾਬਾ ਜੀ ਨੂੰ ਕਿਹਾ ਸੀ ਤੁਸੀਂ ਰੋਕਦੇ ਨਹੀਂ, ਬਾਬਾ ਜੀ ਕਹਿੰਦੇ ਬਹੁਤ ਰੋਕਦੇ ਆ, ਪਰ ਸੰਗਤ ਕਿੱਥੇ ਹਟਦੀ ਹੈ। ਸੋ ਕਾਫੀ ਵਿਸ਼ਿਜ਼ ਲਿਖੀਆਂ ਹੋਈਆਂ ਸੀ ਅਤੇ ਆਪਾਂ ਕੋਲ ਇੰਨਾ ਟਾਈਮ ਨਹੀਂ ਸੀ ਵੀ ਇਕੱਲੇ ਇਕੱਲੇ ਨੂੰ ਰੀਡ ਕਰੀਏ।
ਕੋਈ ਕੰਧ ਛੱਡੀ ਹੋਈ ਨਹੀਂ ਸੀ ਜਿੱਥੇ ਨਾ ਲਿਖੀ ਹੋਵੇ। ਸਾਰੀ ਸਕੈਚ ਪੈਨ, ਪੈਨਸਲਾਂ ਕਿਤੇ ਮੈਨੂੰ ਲੈ ਕੇ ਪਹੁੰਚੇ ਹੋਣੇ ਆ, ਕਿੱਦਾਂ ਰੰਗ ਕੀਤਾ ਪਿਆ ਇਹਨਾਂ ਨੇ ਸਾਰਿਆਂ ਨੂੰ। ਕਰੋ ਦਰਸ਼ਨ ਜੀ ਭੋਰਾ ਸਾਹਿਬ ਜੀ ਦੇ। ਇੱਥੇ ਮਹਾਰਾਜ ਜੀ ਕਹਿੰਦੇ ਵਿਸ਼ਾ ਪੂਰੀਆਂ ਕਰਦੇ ਸਾਰੀ ਇਹ ਮੰਨਤ। ਸੋ ਉਸ ਤੋਂ ਬਾਅਦ ਆਪਾਂ ਆ ਗਏ ਜੀ ਬਾਹਰ ਗੁਰਦੁਆਰਾ ਰਤਨਗੜ੍ਹ ਸਾਹਿਬ ਵਿਖੇ। ਕਰੋ ਦਰਸ਼ਨ ਰਤਨਗੜ੍ਹ ਸਾਹਿਬ ਜੀ ਦੇ। ਇਹ ਵੀ ਇੱਕ ਛੋਟਾ ਜਿਹਾ ਗੁਰਦੁਆਰਾ ਹੈਗਾ, ਜਿੰਨੇ ਵੀ ਲੋਕਲ ਏਰੀਏ ਦੇ ਵਿੱਚ ਆਉਂਦੇ ਨੇ ਸਾਰੇ ਗੁਰਦੁਆਰਾ ਸਾਹਿਬ ਰਤਨਗੜ੍ਹ। ਆਹ ਮਾਡਲ ਤਿਆਰ ਹੋ ਰਿਹਾ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ ਜੀ ਦਾ। ਅਸੀਂ ਇੱਥੇ ਵੀ ਸੇਵਾ ਪਾਈ ਵੀ ਚਲੋ ਹੈ ਨਾ, ਬਹੁਤ ਸੋਹਣਾ ਮਾਡਲ ਬਣਾਇਆ ਹੋਇਆ ਜਿਹੜਾ ਬਣ ਕੇ ਰੈਡੀ ਹੋਣਾ। ਅਤੇ ਉਸ ਤੋਂ ਬਾਅਦ ਆਪਾਂ ਆਏ ਜੀ ਗੁਰਦੁਆਰਾ ਨਾਨਕਸਰ, ਜੋ ਕਿ ਸਾਡਾ ਲਾਸਟ ਵਿਜ਼ਿਟ ਸੀ ਇੱਥੇ। ਇਹ ਗੁਰਦੁਆਰਾ ਸਾਹਿਬ ਬਹੁਤ ਵੱਡਾ ਸੀ, ਬਾਹਰੋਂ ਹੀ ਦੇਖਣ 'ਤੇ ਤੁਹਾਨੂੰ ਲੱਗਦਾ, ਕਿਉਂਕਿ ਅਕਸਰ ਨਾਨਕਸਰ ਜਿਹੜੇ ਗੁਰਦੁਆਰੇ ਹੁੰਦੇ ਆ ਨਾਨਕਸਰੀਆਂ ਦੇ, ਇਹ ਗੁਰਦੁਆਰਾ ਸਾਹਿਬ ਵੱਡੇ ਹੀ ਹੁੰਦੇ ਆ। ਦੇਖੋ ਕਿੱਡਾ ਵੱਡਾ, ਕਿੱਡਾ ਵੱਡਾ ਗੁਰਦੁਆਰਾ ਸਾਹਿਬ, ਕਿੱਡਾ ਸੋਹਣਾ ਸਵਾਰਿਆ ਹੋਇਆ ਵਾ। ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇੱਧਰ ਸਾਈਡ 'ਤੇ ਸਿਮਰਨ ਹੋ ਰਿਹਾ ਸੀ, ਸਿਮਰਨ ਕਰੋ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕੀਤੇ, ਮੇਨ ਦਰਬਾਰ ਸਾਹਿਬ ਦੇ ਅੰਦਰ। ਕਰੋ ਦਰਸ਼ਨ ਜੀ ਸਾਰੇ ਜਾਣੇ ਨਾਨਕਸਰ ਗੁਰਦੁਆਰਾ। ਅਤੇ ਇਹ ਦੇਖੋ ਉੱਪਰ ਕਿੰਨੀ ਸੋਹਣੀ ਬਿਲਡਿੰਗ ਸ਼ੀਸ਼ਿਆਂ ਨਾਲ ਲਗਾਈ ਹੋਈ ਹੈ ਬਾਬਾ ਜੀ। ਇਹ ਹੈਗੀ ਜੀ ਬੇਰੀ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੇ ਟਾਈਮ ਦੀ ਹੈ ਇਹ ਪੁਰਾਤਨ ਬੇਰੀ ਹੈ। ਇੱਥੇ ਲਿਖਿਆ ਹੋਇਆ ਸੀ ਵੀ ਜੇ ਕੋਈ ਇਸਦਾ ਪੱਤਾ ਤੋੜੇਗਾ ਨਾ, ਬੇਰੀ ਦਾ ਇੱਕ ਵੀ ਪੱਤਾ ਤੋੜੇਗਾ, ਡਿੱਗਿਆ ਹੋਇਆ ਬੇਰੀ ਦਾ ਪੱਤਾ ਤੁਸੀਂ ਚੱਕ ਸਕਦੇ ਹੋ, ਜੇ ਸਪੈਸ਼ਲ ਕੋਈ ਤੋੜਿਆ ਤਾਂ ਉਹਨੂੰ ਚਾਲੀ ਦਿਨ ਸੇਵਾ ਦਾ ਸਜ਼ਾ ਮਿਲੇਗੀ, ਚਾਲੀ ਦਿਨ ਦੀ ਸੇਵਾ ਕਰਨੀ ਪਏਗੀ। ਸੋ ਉਸ ਤੋਂ ਬਾਅਦ ਆਪਾਂ ਨੀਚੇ ਆਏ, ਨੀਚੇ ਵੀ ਆ ਮਾਡਲ ਰੈਡੀ ਕੀਤਾ ਹੋਇਆ ਸੀ ਸਾਰੀ, ਯਾਨੀ ਕਿ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਜੋ ਵੀ ਲੜਾਈਆਂ, ਉਦਾਸੀਆਂ, ਜੋ ਕੁਛ ਵੀ ਸਾਡੇ ਗੁਰੂਆਂ ਪੀਰਾਂ ਫਕੀਰਾਂ ਨਾਲ ਹੈ ਨਾ ਜੀਵਨੀ ਸੀ ਸਾਰੀ, ਉਹਦਾ ਮਾਡਲ ਰੈਡੀ ਕੀਤਾ ਹੋਇਆ ਸੀਗਾ। ਬਹੁਤ ਵਧੀਆ ਨੀਚੇ ਸੀਗਾ ਬਣਾਇਆ ਹੋਇਆ। ਇਹ ਭੋਰਾ ਸਾਹਿਬ ਨੀਚੇ ਸੀਗਾ, ਨੀਚੇ ਕਰਕੇ ਦੇਖੋ ਕਿੰਨਾ ਵੱਡਾ ਗੁਰਦੁਆਰਾ ਸਾਹਿਬ ਨਾਨਕ ਸਾਹਿਬ। ਇਹ ਹੈਗਾ ਜੀ ਤਪ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਅੱਜ ਤੁਹਾਨੂੰ ਦਿਖਾਣਾ ਕਰਾਉਂਦੇ ਦਰਸ਼ਨ, ਕਰੋ ਦਰਸ਼ਨ ਜੀ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਤਪ ਕੀਤਾ ਸੀਗਾ ਬੈਠ ਕੇ। ਕਰੋ ਦਰਸ਼ਨ ਜੀ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਸਾਰੇ ਜਿਹੜੇ ਵੀ ਦਰਸ਼ਨ ਕਰਦੀ ਸੰਗਤ ਸਭ ਨੂੰ ਖੁਸ਼ੀਆਂ ਪ੍ਰਦਾਨ ਕਰੇ।
ਇਹ ਹੈਗੀ ਜੀ ਬੇੜੀ ਦਾ ਨਿਚਲਾ, ਆਪਾਂ ਬਿਲਕੁਲ ਡਾਊਨ ਤੇ ਆ ਗਏ। ਪਹਿਲਾਂ ਮੈਂ ਤੁਹਾਨੂੰ ਉੱਪਰਲਾ ਹਿੱਸਾ ਦਿਖਾਇਆ ਸੀ। ਇੱਥੇ ਕੁਆਇਨ ਵਗੈਰਾ ਬਹੁਤ ਸੁੱਟੇ ਹੋਏ ਸੀ। ਆਪਾਂ ਵੀ ਕੁਆਇਨ ਕਰਕੇ ਆਏ, ਵਿਸ਼ ਮੰਗ ਕੇ ਆਏ ਪਰਮਾਤਮਾ ਦੀ, ਜੋ ਵੀ ਵਿਸ਼ਾਂ ਨੇ ਸਭ ਦੀਆਂ ਪੂਰੀਆਂ ਕਰੇ ਪਰਮਾਤਮਾ ਵਾਹਿਗੁਰੂ, ਖੁਸ਼ੀਆਂ ਖੇੜੇ ਲਿਆਵੇ ਨਵਾਂ ਸਾਲ ਸਭ ਲਈ। ਸੋ ਆਹ ਮਾਡਲ ਆਪਾਂ ਪਹਿਲਾਂ ਵੀ ਦੇਖਿਆ ਸੀ, ਹੁਣ ਤੁਹਾਨੂੰ ਮਾਡਲ ਬਿਲਕੁਲ ਘੁਮਾ ਕੇ ਦਿਖਾਉਂਦੇ ਹਾਂ। ਸੋ ਉਸ ਤੋਂ ਬਾਅਦ ਆਏ ਆਪਾਂ ਅੰਮ੍ਰਿਤ ਕੁੰਡ ਵਿੱਚ। ਇੱਥੇ ਬਹੁਤ ਵੱਡੀਆਂ ਵੱਡੀਆਂ ਫਿਸ਼ਿਸ ਵੀ ਸੀਗੀਆਂ। ਸੋ ਹਨੇਰਾ ਬਹੁਤ ਹੋ ਚੁੱਕਿਆ ਸੀ, ਅਸੀਂ ਫਿਰ ਬੱਚਿਆਂ ਨੂੰ ਪਿੱਛੇ ਹੀ ਰੱਖਿਆ ਵੀ ਅਸੀਂ ਜਲ ਲਿਆ ਕੇ ਤੁਹਾਨੂੰ ਚੂਲਾ ਇੱਥੇ ਛਕਾ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਕੀਤਾ ਲੰਗਰ ਛਕਿਆ। ਲੰਗਰ 'ਚ ਸਾਨੂੰ ਦੇਖੋ ਸਾਗ ਮਿਲਿਆ। ਵਾਓ, ਸਾਰਿਆਂ ਦਾ ਫੇਵਰੇਟ ਸਾਗ। ਕਿੱਥੇ ਜਾ ਕੇ ਸਾਡੀ ਸਾਗ ਕਿਸਮਤ 'ਚ ਲਿਖਿਆ ਹੋਇਆ ਸੀ ਦੇਖੋ। ਸੋ ਲੰਗਰ ਛਕਣ ਤੋਂ ਬਾਅਦ ਅਸੀਂ ਆ ਗਏ ਬਾਹਰ ਐਗਜ਼ਿਟ ਤੇ ਮੈਂ ਆਪਣੀ ਬੇਟੀ ਦੇ ਲਈ ਦੁੱਧ ਲੈਣਾ ਸੀਗਾ। ਮੈਂ ਰਸੋਈ ਖਾਨੇ 'ਚ ਖੜ੍ਹੀ ਇਹ ਬਣਾ ਰਹੀ ਸੀ, ਬਾਬਾ ਜੀ ਦੁੱਧ ਗਰਮ ਕਰਕੇ ਦੇ ਰਹੇ ਸੀ ਮੈਨੂੰ। ਸੋ ਇੰਨਾ ਕੁ ਦਰਸ਼ਨ ਕੀਤੇ, ਆਪਾਂ ਲਿਆ ਬੇਟੀ ਦਾ ਦੁੱਧ, ਉਸ ਤੋਂ ਬਾਅਦ ਆਪਾਂ ਘਰ ਨੂੰ ਚੱਲ ਪਾਤੇ। ਸੋ ਇਹ ਸੀ ਮੇਰੇ ਅੱਜ ਦਾ ਵਲੌਗ। ਸਭ ਨੂੰ ਪਸੰਦ ਆਇਆ ਹੋਇਆ ਜ਼ਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you so much. ਅਗਲਾ ਵਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੀ। ਤਦ ਤੱਕ ਲਈ ਇਜਾਜ਼ਤ ਦਿਓ ਟੌਹਰ ਕੌਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।